ਈ ਨਾਮ ਜਪਾਂ ਮੈਂ ਸੰਨਿਤ ਹੁਆ ਸਾਡਾ ਸਾਰਾ ਹੀ ਨੀਲਕੰਟ ਮਹਾਦੇਵ ਸਮਰਾਲਾ ਜੋ ਕਿ ਹਰ ਸਾਲ ਸ਼ੇ ਮਹਾਸ਼ਿਵratri ਦੇ ਸ਼ੋਭਾ ਅਫਸਰ ਤੇ ਸਾਡੀ 24ਵੀਂ ਵਿਸ਼ਾਲ ਸ਼ੋਭਾ ਯਾਤਰਾ ਜੋ ਸ਼ਹਿਰ ਨਿਵਾਸੀਆਂ ਦੇ ਸਹਿਯੋਗ ਨਾਲ ਬੜੇ ਹੀ ਧੂਮ ਧਾਮ ਨਾਲ ਨਿਕਲ ਜਾਂਦੀ ਹੈ ਅੱਜ ਪੂਰੇ ਸ਼ਹਿਰ ਨੂੰ ਦੋਲਹਨ ਵਾਂਗ ਸਜਾਇਆ ਹੋਇਆ ਜੋ ਕਿ ਕੋਲੇਨਾਰ ਦੀ ਬਰਾਤ ਕੱਲ ਨੂੰ ਠੀਕ 2 ਵਜੇ ਪਾਣੀ ਵਾਲੀ ਟੈਂਕੀ ਛੇ ਮੰਦਰ ਡੱਬੀয়ার ਕੋਲੋਂ ਚੱਲੇਗੀ ਸਾਰੇ ਸ਼ਹਿਰ ਨਿਵਾਸੀਆਂ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਆ ਕਿ ਆਪਣੇ ਕਮਾਕਾਰਾਂ ਤੋਂ ਬਿਲੇ ਹੋ ਕੇ ਠੀਕ 2 ਵਜੇ ਸ਼ਿਮੰਦਰ ਡੱਬੀਬੀਆਰ ਕੋਲ ਟੈਂਕੀ ਕੋਲ ਪਹੁੰਚੋ ਤੇ ਸ਼ ਬਰਾਤ ਵਿੱਚ ਸ਼ਾਮਲ ਹੋਵੋ ਇਸ ਵਿੱਚ ਤੁਹਾਨੂੰ ਜੋ ਕੀ ਦੇਖਣਯੋਗ ਹੋਵੇਗਾ ਬੈਂਡ ਤੇ ਝਾਕੀਆਂ ਦਿੱਲੀ ਤੋਂ ਕੁਰਖੇਤਰ ਤੋਂ ਤੇ ਹਾਥੀ ਘੋੜੇ ਊਂਠ ਤੇ ਸ਼ਹਿਰ ਦੇ ਵਿੱਚ ਤਰ੍ਹਾਂ ਤਰ੍ਹਾਂ ਦੇ ਲੰਗਰ ਲੱਗਣਗੇ ਅਸੀਂ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਆ ਇਲਾਕਾ ਨਿਵਾਸੀਆਂ ਨੂੰ ਤੇ ਸ਼ਹਿਰ ਨਿਵਾਸੀਆਂ ਨੂੰ ਕਿ ਇਸ ਸ਼ੋਭਾ ਯਾਤਰਾ ਦੀ ਰੌਣਕ ਵਧਾਓ ਤਾਂ ਕਿ ਜਿਹੜਾ ਏਡਾ ਵੱਡਾ ਆਪਾਂ ਸਾਰੇ ਸ਼ਹਿਰ ਦੇ ਸਹਿਯੋਗ ਨਾਲ ਸ਼ੋਭਾ ਯਾਤਰਾ ਨਿਕਲਦੀ ਆ ਉਸ ਨੂੰ ਆਪਾਂ ਚਾਰ ਚੰਨ ਲਾਈਏ ਜੈ ਭੋਲੇ ਨਾਥ ਹਰ ਹਰ ਮਹਾਦੇਵ ਮੇਰਾ ਨਾਮ ਜੁਗਲ ਕਿਸ਼ੋਰ ਸਾਨੀ ਮੈਂ ਇੱਕ ਸਮਾਜ ਸੇਵੀ ਆ ਇਹ ਸੰਸਥਾ ਨਾਲ ਮੈਂ 2004 ਤੋਂ ਵੀ ਜੁੜਿਆ ਹੋਇਆ ਆ ਔਰ ਹਰ ਸਾਲ ਦੀ ਤਰ੍ਹਾਂ ਇਸ ਡੱਬੀ ਬਾਜ਼ਾਰ ਤੋਂ ਸ਼ਿਵ ਮੰਦਰ ਡੱਬੀ ਬਾਜ਼ਾਰ ਤੋਂ ਸ਼ਿਵਰਾਤਰੀ ਦੇ ਮੌਕੇ ਦੇ ਉੱਤੇ ਇੱਕ ਦਿਨ ਪਹਿਲਾਂ ਇਹ ਸ਼ੋਭਾ ਯਾਤਰਾ ਘੱਡੀ ਜਾ ਰਹੀ ਆ ਜਿਹਦੇ ਵਿੱਚ ਤਰ੍ਹਾਂ ਤਰ੍ਹਾਂ ਦੀਆਂ ਚਾਂਕੀਆਂ तरह-तरह ਦੇ ਬੈਂਡ ਘੋੜੇ ਹਾਥੀ ਸਾਰਾ ਬਹੁਤ ਉੱਚੇ ਮਤਲਬ ਦੂਰ-ਦੂਰ ਦੇਸ਼ਾਂ ਤੋਂ ਬਾਹਰਲੇ ਦੇਸ਼ਾਂ ਤੋਂ ਵੀ ਇੱਥੇ ਆ ਰਹੇ ਆ ਉਹ ਇਸ ਰਾਕੀਆਂ ਦੇਖਣ ਦਾ ਮਨਮੋਹਕ ਦ੍ਰਿਸ਼ ਦੇਖੋ ਸਮਾਰਾ ਵਾਸੀਆਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਇਸ ਸਮਰਾੜੇ ਦੇ ਵਿੱਚ ਹੌਮ-ਹਮਾ ਕੇ ਪਹੁੰਚੋ ਜੈ ਸ਼੍ਰੀ ਰਾਮ ਜੈ ਜੈ ਭੋਲੇ ਨਾ ਮੇਰਾ ਨਾਮ ਹਨੀਸ਼ ਕੌਸ਼ਲ ਹੈ ਜੀ ਔਰ ਮਹਾਸ਼ਿਵਰਾਤਰੀ ਦੇ ਸ਼ੋਭਾ ਅਵਸਰਤੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਕੱਲ ਡੇਢ ਬੁੱਧਵਾਰ 6 ਮਾਰਚ ਨੂੰ ਸ਼੍ਰੀ ਨੀਲਕੰਟ ਮਹਾਦੇਵ ਸੇਵਾ ਸਮਿਤੀ ਵੱਲੋਂ ਇੱਕ ਵਿਸ਼ਾਲ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ ਔਰ ਜੋ ਸਾਰੇ ਸ਼ਹਿਰ ਨਿਵਾਸੀਆਂ ਦੇ ਸਹਿਯੋਗ ਨਾਲ ਕੱਢੀ ਜਾਂਦੀ ਹੈ ਇਹ ਸ਼ੋਭਾ ਯਾਤਰਾ ਠੀਕ 2 ਵਜੇ ਸ਼ੇ ਮੰਦਰ ਡਬੀਬੀਆਰ ਤੋਂ ਆਰੰਭ ਹੋਵੇਗੀ ਔਰ ਪੂਰੇ ਸ਼ਹਿਰ ਦੀ ਪ੍ਰਕਰਮਾ ਕਰਦੀ ਹੋਈ ਵਾਪਸ ਇੱਥੇ ਹੀ ਸਮਾਪਤ ਹੋਵੇਗੀ ਔਰ ਇਸ ਸ਼ੋਭਾ ਯਾਤਰਾ ਵਿੱਚ ਜਿਸ ਤਰ੍ਹਾਂ ਹਲੇ ਪ੍ਰਾਂਜਿਲ ਦੇ ਸਿਆ ਹੈ ਵੀ ਸ਼ੋਭਾ ਯਾਤਰਾ ਬਹੁਤ ਸੁੰਦਰ-ਸੁੰਦਰ ਚਾਕੀਆਂ ਤੁਹਾਨੂੰ ਦਿਖਾਈਆਂ ਜਾਣਗੀਆਂ ਔਰ ਇਸ ਵਿੱਚ ਬਹੁਤ ਹੀ ਮਨਮੋਹਕ ਚਾਕੀਆਂ ਜੋ ਤੁਸੀਂ ਅੱਜ ਤੱਕ ਨਹੀਂ ਦੇਖੀਆਂ ਉਹ ਤੁਹਾਨੂੰ ਉਹ ਵੀ ਦਿਖਾਈਆਂ ਜਾਣਗੇ ਬਹੁਤ ਹੀ ਦਿਸੰਦਰਈ ਅਸੀਂ ਸਾਰਿਆਂ ਨੂੰ ਅਪੀਲ ਕਰਦੇ ਆਂ ਵੀ ਆਪਣੇ ਪਰਿਵਾਰਾਂ ਸਮੇਤ ਸ਼ੋਭਾ ਯਾਤਰਾ ਵਿੱਚ ਸ਼ਾਮਲ ਹੋ ਕੇ ਭਗਵਾਨ ਪੋਲੇਨਾਥ ਦਾ ਆਸ਼ੀਰਵਾਦ ਪ੍ਰਾਪਤ ਕਰੋ ਜੈ ਪੋਲੇਨਾਥ ਹਰ ਹਰ ਮਹਾਦੇਵ ਪਰਮੇਂਦਰ ਬਰਮਾ ਮਹਾ ਸ਼ਿਵਰਾਤਰੀ ਦੇ ਪਾਵਨ ਪਰਬ ਤੇ ਜੋ ਵਿਸ਼ਾਲ ਸ਼ੋਭਾ ਯਾਤਰਾ ਸ਼੍ਰੀ ਨੀਲਕੰਠ ਮਹਾਦੇਵ ਸਹਿਸਮਤੀ ਅਤੇ ਸਮੂਹ ਸ਼ਹਿਰ ਵਾਸੀਆਂ ਵੱਲੋਂ ਕੱਢੀ ਜਾਂਦੀ ਹੈ ਉਹ ਕੱਲ ਨੂੰ ਠੀਕ 1 ਵਜੇ ਡੱਬੀਗਰ ਤੋਂ ਸ਼ੁਰੂ ਹੋਵੇਗੀ ਤੇ ਪੂਰੇ ਸ਼ਹਿਰ ਦੀ ਪ੍ਰਗਟਾਵਾ ਕਰਦੀ ਹੋਈ ਡੱਬੀਗਰ ਚ ਹੀ ਸਮਾਪਤ ਹੋਵੇਗੀ। ਅਸੀਂ ਸਾਰੇ ਸ਼ਹਿਰ ਵਾਸੀਆਂ ਨੂੰ ਇਹ ਅਪੀਲ ਕਰਦੇ ਹਾਂ ਕਿ ਆਪਣੇ ਕੰਮਕਾਰਾਂ ਤੋਂ ਵਿਲੇ ਹੋ ਕੇ ਇਸ ਸ਼ੋਹਾ ਯਾਤਰਾ ਵਿੱਚ ਸ਼ਾਮਲ ਹੋਵੋ ਅਤੇ ਭੋਲੇ ਨਾਜੀ ਦਾ ਆਸ਼ੀਰਵਾਦ ਪ੍ਰਾਪਤ ਕਰੋ। ਤੁਹਾਨੂੰ ਇਸ ਸ਼ੋਹਾ ਯਾਤਰਾ ਵਿੱਚ ਸੁੰਦਰ ਤੁਨਾਂ ਚਾਕੀਆਂ ਤੇ ਬਹੁਤ ਹੀ ਵਧੀਆ-ਵਧੀਆ ਬੈਂਡ ਦੇਖਣ ਨੂੰ ਮਿਲਣਗੇ। ਇਸ ਲਈ ਫੇਰ ਇੱਕ ਦੁਆਰ ਤੋਂ ਅਸੀਂ ਸਾਰੇ ਸ਼ਹਿਰ ਵਾਸੀਆਂ ਨੂੰ ਅਪੀਲ ਕਰਦੇ ਹਾਂ ਕਿ ਕੱਲ ਨੂੰ ਠੀਕ 2 ਵਜੇ ਕੰਮਕਾਰਾਂ ਤੋਂ ਵਿਲੇ ਹੋ ਕੇ ਇਸ ਸ਼ੋਹਾ ਯਾਤਰਾ ਦੇ ਵਿੱਚ ਸ਼ਾਮਲ ਹੋ ਕੇ ਭਗਵਾਨ ਪੋਲੇ ਨਾਜੀ ਦਾ ਆਸ਼ੀਰਵਾਦ ਪ੍ਰਾਪਤ ਕਰੋ